ਹਾਂਜੀ ਮਿੱਤਰੋ, ਜਿਵੇਂ ਕਿ ਆਪਾਂ ਦੇਖਦੇ ਆਂ ਬਈ ਫਾਰਮ ਬਹੁਤ ਪੈ ਰਿਹਾ ਨਾ ਮੱਝਾਂ ਦੇ, ਗਾਵਾਂ ਦੇ, ਤੇ ਆਪਾਂ ਇਹ ਵੀ ਚੈੱਕ ਕਰਦੇ ਹੁੰਦੇ ਵੀ ਮੱਝਾਂ ਗਾਵਾਂ ਬਈ ਕੱਟੇ ਵਾਲਿਆਂ ਨੂੰ ਨਾ, ਮਤਲਬ ਕਿ ਰਿਪੀਟਰ ਹੋਈਆਂ ਮੱਝਾਂ ਹਨਾ, ਮਤਲਬ ਜਿਹੜੀਆਂ ਭਾਰ ਪੈਣ ਵਾਲੀਆਂ ਆਪਾਂ ਮਤਲਬ ਕਿ ਚੁਕਾ ਦਿੰਦੇ ਆ ਘਰਾਂ ਚੋਂ।
ਹਾਂਜੀ।
ਉਹਦੇ ਵਾਸਤੇ ਬਈ ਆਪਾਂ ਰਿਪੀਟਰ ਦਾ ਇਲਾਜ ਹੈ ਨਾ ਆਹ ਦਵਾਈ ਨਾਲ, ਤੇ ਜਿਹੜਾ ਭਾਰ ਪੈਣ ਦਾ ਇਲਾਜ ਬਈ ਆਪਾਂ ਬਾਈ ਕੋਲੇ ਆਏ ਆ, 100% ਬਈ ਦਵਾਈ ਦਾ ਰਿਜ਼ਲਟ ਆ। ਬਾਕੀ ਆਪਾਂ ਬਾਈ ਤੋਂ ਪੁੱਛਦੇ ਆ। ਕੀ ਹਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਰਿਜ਼ਲਟ ਆ ਦਵਾਈ ਦਾ?
ਬਾਈ ਰਿਜ਼ਲਟ ਇਹਦਾ, ਇਹਨੇ ਲਗਭਗ 40,000 ਪਸ਼ੂ ਠੀਕ ਕੀਤਾ ਹੈ।
ਠੀਕ ਹੈ।
ਠੀਕ ਹੈ, ਕੱਲਾ ਪੰਜਾਬ ਹੀ ਨਹੀਂ, ਬਾਹਰਲੀਆਂ ਸਟੇਟਾਂ 'ਚ ਇਹ ਦਵਾਈ ਜਾ ਰਹੀ ਹੈ, ਹਿਮਾਚਲ, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਤੱਕ।
ਠੀਕ ਹੈ।
ਠੀਕ ਹੈ, 4-400 ਕਿਲੋਮੀਟਰ ਤੋਂ ਵਿੱਚ ਲੋਕ ਬਾਈ ਹੈਂਡ ਵੀ ਆ ਰਹੇ ਹੈ।
ਆ ਰਹੇ ਨੇ।
ਠੀਕ ਹੈ, ਮੇਰਾ ਚੈਨਲ ਹੈ YouTube ਤੇ ਸਿੱਧੂ ਡੇਅਰੀ ਫਾਰਮ ਮਾਨਸਾ ਦੇ ਨਾਮ ਤੇ, ਇੰਸਟਾ ਤੇ ਪੇਜ ਹੈਗਾ ਕਾਲਾ ਸਿੱਧੂ ਦੇ ਨਾਮ ਤੇ।
ਠੀਕ ਹੈ। ਠੀਕ ਹੈ।
ਕੋਈ ਬੰਦਾ ਚੈੱਕ ਕਰ ਸਕਦਾ ਹੈ।
ਚੈੱਕ ਕਰ
ਠੀਕ ਹੈ, ਉਹ 'ਚ ਪਹਿਲੀ ਵਾਰ ਤਾਂ ਹਜ਼ਾਰਾਂ ਬੰਦੇ ਆਉਂਦੇ ਆ, ਕਈ ਬੰਦੇ ਚੌਥੀ ਚੌਥੀ ਵਾਰ ਆ ਰਹੇ ਆ।
ਠੀਕ ਹੈ।
ਚੌਥੀ ਵਾਰ ਕਿਹੜਾ ਬੰਦਾ ਹੋਊ ਜਿਹਦੀਆਂ ਪਹਿਲਾਂ ਤਿੰਨ ਮੱਝਾਂ ਠੀਕ ਹੋਣ। ਇਹ ਭਾਰ ਦੀ ਦਵਾਈ ਹੈ ਜੀ।
ਅੱਛਾ।
ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ।
ਠੀਕ ਹੈ।
ਠੀਕ ਹੈ, ਤੀਸਰੇ ਦਿਨ ਇਹ ਟਾਂਕੇ ਬਘੇੜੀ ਲਹਾਉਂਦੀ ਹੈ।
ਠੀਕ ਹੈ।
ਇਸ ਟਾਂਕੇ ਬਘੇੜੀ ਤੋਂ ਬਿਨਾਂ ਸੀਰੀਅਸ ਕੇਸ ਤਾਂ ਹੋ ਨਹੀਂ ਸਕਦਾ।
ਉਹ ਤਾਂ ਲਾਸਟ।
ਲਾਸਟ ਹੈ ਜਦੋਂ ਆਪਾਂ ਮਰਦਾ ਬੰਦਾ ਕੀ ਕਰਦਾ, ਟਾਂਕੇ ਲਾਉਂਦਾ ਜਾਂ ਬਘੇੜੀ। ਟਾਂਕੇ ਬਘੇੜੀ ਮੈਨੂੰ ਕੁਝ ਕਹਿੰਦੇ ਵੀ ਨਹੀਂ, ਪਸ਼ੂ ਦੀ ਸੇਫਟੀ ਹੈ।
ਸੇਫਟੀ।
ਪਰ ਉਹ ਸਿਰਫ ਬਾਹਰੋਂ ਰੋਕਦੇ ਆ।
ਬਾਹਰੋਂ ਰੋਕਦੇ।
ਪਸ਼ੂ ਤੰਗ ਤਾਂ ਹੋ ਸਕਦਾ ਅੰਦਰ ਉਦੋਂ ਹੀ ਵੱਧ ਹੁੰਦਾ ਹੋਵੇ।
ਸਹੀ ਹੈ।
ਪਰ ਵੀ ਇਹ ਤੀਜੇ ਦਿਨ ਲਹਾਉਂਦੀ ਹੈ ਜੀ। ਤੇ ਦੂਸਰੀ ਗੱਲ, ਇਹਦੀ ਕਾਸਟ ਹੈ 500 ਤੋਂ ਲੈ ਕੇ 4000 ਤੱਕ ਦੀ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਪਹੁੰਚ ਵੀ ਹੋ ਜਾਂਦੀ ਹੈ?
ਹਾਂਜੀ, ਪਹੁੰਚ, ਹਾਂ, ਕੋਰੀਅਰ ਦੀ ਸੁਵਿਧਾ ਹੈ।
ਕੋਰੀਅਰ ਦੀ ਸੁਵਿਧਾ।
ਹਾਂਜੀ।
ਤੇ ਬਾਕੀ ਜੇ ਕਿਸੇ ਨੇ ਇੱਥੇ ਆ ਕੇ ਪਿੰਡ ਰਾਪੁਰ ਆਉਣਾ ਹੋਵੇ?
ਆ ਕੇ ਲਿਆ ਸਕਦਾ ਜੀ।
ਜ਼ਿਲ੍ਹਾ ਮਾਨਸਾ ਬਾਈ, ਪਿੰਡ ਰਾਪੁਰ।
ਹਾਂਜੀ।
ਬਾਕੀ ਬਾਈ ਆਪਣਾ ਨੰਬਰ ਜ਼ਰੂਰ ਬੋਲ ਦਿਓ।
ਨੰਬਰ ਮੇਰਾ ਜੀ 8699216149। ਨਾਮ ਹੈ ਮੇਰਾ ਕਾਲਾ ਸਿੱਧੂ, ਪਿੰਡ ਰਾਪੁਰ, ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ। ਮਾਨਸਾ ਜ਼ਿਲ੍ਹਾ ਆ ਗਿਆ।
ਤੇ ਮਿੱਤਰੋ, ਹੁਣ ਆਪਾਂ ਨੂੰ ਕੋਈ ਲੋੜ ਨਹੀਂ ਬਈ ਕੱਟੇ ਵਾਲਿਆਂ ਨੂੰ ਚੰਗੀਆਂ ਚੰਗੀਆਂ ਨਸਲ ਦੀਆਂ ਮੱਝਾਂ ਚੜਾਉਣ ਦੀ, ਤੇ ਬਾਈ ਦੀ ਬਾਈ ਦਵਾਈ ਜ਼ਰੂਰ ਵਰਤੋ।
ਜੀ, ਤੇ ਦੂਸਰੀ ਗੱਲ, ਆਪਾਂ ਰਿਪੀਟਰ ਦੀ ਦਵਾਈ ਦਿੰਦੇ ਆ। ਰਿਪੀਟਰ ਦਾ 250 ਪਸ਼ੂ ਦੇ ਟ੍ਰਾਇਲ ਲੱਗ ਚੁੱਕਾ ਹੈ, 20 ਪਸ਼ੂ ਫੇਲ ਵੀ ਹੋ ਗਏ, 230 ਪਸ਼ੂ ਕਾਮਯਾਬ ਵੀ ਹੋ ਗਏ, ਪਰ ਉਹਦੀ ਆਪਣੀ ਕੋਈ ਗਾਰੰਟੀ ਨਹੀਂ। ਆਪਦਾ ਆਪਦੀ ਅਗਲਾ ਕੋਈ ਵੀ ਕਸਟਮਰ ਆਪਦੀ ਜ਼ਿੰਮੇਵਾਰੀ ਤੇ ਲਿਜਾ ਸਕਦਾ ਹੈ। 1000 ਰੁਪਏ ਦੀ ਉਹ ਦਵਾਈ ਹੈ, 600-700 ਦੀ ਬੰਦੇ ਦੀ ਮੈਡੀਕਲ ਦੀ ਲੱਗਦੀ ਹੈ, ਉਹ ਲਿਖ ਦਾਂਗੇ ਜਿੱਥੋਂ ਮਰਜ਼ੀ ਲਵੇ। ਠੀਕ ਹੈ, ਤੇ ਇਹਦੀ ਜ਼ਿੰਮੇਵਾਰੀ ਹੈ, ਇਹਦੀ ਜ਼ਿੰਮੇਵਾਰੀ ਇਹ ਹੈ, ਵੀਡੀਓ ਬਣਾ ਕੇ ਬੰਦਾ ਦਵਾਈ ਦੇ ਦੇ, ਜੇ ਨਹੀਂ ਤੀਜੇ ਦਿਨ ਆਰਾਮ ਆਉਂਦਾ ਤਾਂ ਉਹਦੇ ਪੈਸੇ ਰਿਫੰਡ ਕਰ ਦਾਂਗੇ। ਇਸ ਤੋਂ ਵੱਡੀ ਗਾਰੰਟੀ ਆਪਾਂ ਦੇ ਨਹੀਂ ਸਕਦੇ।
ਸੋ ਮਿੱਤਰੋ, ਆਪਣੇ ਬਈ ਲਵੇ ਲਵੇ ਹਨਾ ਰਿਸ਼ਤੇਦਾਰੀਆਂ 'ਚ ਰਿਪੀਟਰ ਮੱਝਾਂ ਜਾਂ ਭਾਰ ਪੈਣ ਵਾਲੀਆਂ ਮੱਝਾਂ ਹੁੰਦੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਾਈ ਕੋਲੇ ਪੱਕਾ ਹੱਲ ਆ।
ਜੀ।